ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਇਹ ਅੱਠ ਵਜੇ ਦਾ ਟਾਈਮ ਹੈ ਜੀ। ਆਪਣੇ ਖੇਤ ਨੇ ਜਿਹੜੇ ਉਹ ਬੋਰ ਵਾਲੇ ਮਿਸਤਰੀ ਆ ਗਏ ਅਤੇ ਮੈਂ ਉਹਨਾਂ ਦੀ ਰੋਟੀ ਪਾਣੀ ਤਿਆਰ ਕਰ ਰਹੀ ਸੀਗੀ। ਚਾਹ ਮੈਂ ਬਣਾਤੀ, ਚਾਹ ਰਿੱਝ ਗਈ। ਚਾਹ ਮੈਂ ਇੱਕ ਪਾਸੇ ਰੱਖ ਦੂੰਗੀ ਬੋਤਲ 'ਚ ਪਾ ਕੇ ਅਤੇ ਦੂਸਰੇ ਪਾਸੇ ਮੈਂ ਆਟਾ ਤਿਆਰ ਕਰ ਲੂੰਗੀ ਗੁੰਨ ਕੇ। ਅਤੇ ਆਹ ਦੇਖੋ, ਮੈਂ ਆਟਾ ਗੁੰਨ ਰਹੀ ਹਾਂ। ਆਟੇ ਦੇ ਵਿੱਚ ਮੈਂ ਦਾਲ ਪਾ ਲਈ ਸੀਗੀ। ਇਹ ਦਾਲ ਮੈਂ ਕੱਲ੍ਹ ਬਣਾਈ ਸੀਗੀ ਅਤੇ ਜਿਹੜੀ ਬਚ ਜਾਂਦੀ ਹੈ ਫਿਰ ਮੈਂ ਇਹਨੂੰ ਆਟੇ ਦੇ ਵਿੱਚ ਗੁੰਨ ਕੇ ਇਹਦੇ ਪਰੌਂਠੇ ਪਕਾ ਲੈਂਦੀ ਹੁੰਦੀ ਹਾਂ। ਨਾਲੇ ਤਾਂ ਹੁਣ ਆਪਾਂ ਇਹ ਬਣਾ ਕੇ ਬੋਰ ਵਾਲਿਆਂ ਨੂੰ ਭੇਜ ਦਾਂਗੇ, ਉਹ ਦੋ ਤਿੰਨ ਬੰਦੇ ਨੇ, ਉਹਨਾਂ ਨੂੰ ਭੇਜ ਦਾਂਗੇ, ਨਾਲੇ ਬੱਚੇ ਘਰੇ ਖਾ ਲੈਣਗੇ, ਘਰ ਦੀ ਵੀ ਨਾਲ ਹੀ ਪੱਕ ਜੂਗੀ। ਚਾਹ ਵੀ ਮੈਂ ਬਣਾਤੀ ਸੀ ਅਤੇ ਰੋਟੀ ਵੀ ਬਣਾ ਕੇ ਉਹਨਾਂ ਨੂੰ ਭੇਜਤੀ ਸੀ। ਅਤੇ ਇਹ ਜਿਹੜਾ ਜਿਹਦੇ ਵਿੱਚ ਮੈਂ ਆਟਾ ਗੁੰਨ ਰਹੀ ਹਾਂ ਜੀ, ਇਹ ਮੈਂ ਸਪੈਸ਼ਲ ਆਟਾ ਗੁੰਨਣ ਵਾਸਤੇ ਛੋਟਾ ਜਿਹਾ ਟੱਬ ਲਿਆਂਦਾ ਹੋਇਆ, ਕਿਉਂਕਿ ਜਿਹੜੀ ਮੇਰੇ ਕੋਲ ਪਰਾਤ ਹੈ ਉਹ ਥੋੜ੍ਹੀ ਜਿਹੀ ਵੱਡੀ ਹੈ ਜੀ। ਉਹ ਨਾ ਇੱਥੇ ਨਾ ਤਾਂ ਸੈਲਫ 'ਤੇ ਠੀਕ ਆਉਂਦੀ ਹੈ, ਜਗ੍ਹਾ ਘੱਟ ਹੋਣ ਕਰਕੇ। ਇੱਕ ਜਿਹੜਾ ਸਿੰਕ ਹੈ ਉਹ ਵੀ ਬਹੁਤ ਜ਼ਿਆਦਾ ਛੋਟਾ ਹੈ ਅਤੇ ਉਹਦੇ ਵਿੱਚ ਨਾ ਧੋ ਵੀ ਨਹੀਂ ਹੁੰਦੀ ਹੈਗੀ ਉਹ, ਅਤੇ ਉਹ ਵੱਡੀ ਹੋਣ ਕਰਕੇ ਸੈੱਟ ਨਹੀਂ ਆਉਂਦੀ। ਫਿਰ ਮੈਂ ਨਾ ਇਹ ਮੰਗਵਾ ਲਿਆ ਸੀਗਾ ਛੋਟਾ ਜਿਹਾ ਟੱਬ। ਇਹ ਮੈਂ ਸਪੈਸ਼ਲ ਆਟਾ ਗੁੰਨਣ ਵਾਸਤੇ ਹੀ ਰੱਖਿਆ ਹੋਇਆ, ਇਹਦੇ ਵਿੱਚ ਮੈਂ ਹੋਰ ਕੋਈ ਕੰਮ ਨਹੀਂ ਕਰਦੀ ਹੈਗੀ ਅਤੇ ਇਹ ਬਸ ਮੈਂ ਆਟਾ ਹੀ ਗੁੰਨਦੀ ਹਾਂ ਇਹਦੇ ਵਿੱਚ। ਚਲੋ ਮੈਂ ਆਟਾ ਗੁੰਨ ਲਿਆ। ਇਹ ਆਟੇ ਨੂੰ ਜ਼ਿਆਦਾ ਮੁੱਕੀ ਦੇਣ ਦੀ ਤਾਂ ਜ਼ਰੂਰਤ ਨਹੀਂ ਹੁੰਦੀ। ਮੈਂ ਇਕੱਲਾ ਇਹ ਆਟਾ ਜਿਹੜਾ ਦਾਲ ਦੇ ਵਿੱਚ ਹੀ ਗੁੰਨਦੀ ਹੁੰਦੀ ਹਾਂ, ਪਾਣੀ ਨਹੀਂ ਮੈਂ ਪਾਉਂਦੀ ਹੁੰਦੀ। ਜਿੰਨੀ ਕੁ ਦਾਲ ਹੋਵੇ ਮੈਂ ਉਨਾ ਕੁ ਆਟਾ ਤਿਆਰ ਕਰ ਲੈਂਦੀ ਹੁੰਦੀ ਹਾਂ। ਅਤੇ ਮੈਂ ਰੱਖਦੀ ਵੀ ਇਹਨੂੰ ਥੋੜ੍ਹਾ ਜਿਹਾ ਨਾ ਢਿੱਲਾ ਹੁੰਦੀ ਹਾਂ, ਕਿਉਂਕਿ ਢਿੱਲੇ ਆਟੇ ਦੀ ਰੋਟੀ ਨਾ ਇਹਦੀ ਬਹੁਤ ਜ਼ਿਆਦਾ ਸੋਫਟ ਆਉਂਦੀ ਆ, ਪੋਲੀ ਪੋਲੀ ਰੋਟੀ ਆਉਂਦੀ ਹੁੰਦੀ ਆ ਜੀ ਇਹਦੀ। ਕੈੜੇ ਆਟੇ ਦੀ ਫਿਰ ਆਪਾਂ ਨੂੰ ਕੈੜੀ ਕੈੜੇ ਜਿਹੀ ਰੋਟੀ ਲੱਗਦੀ ਆ, ਅਤੇ ਜੇ ਆਪਾਂ ਢਿੱਲਾ ਰੱਖ ਕੇ ਗੁੰਨਦੇ ਹਾਂ ਤਾਂ ਇਹਦੀ ਰੋਟੀ ਹੈ ਜਿਹੜੀ ਉਹ ਰੂੰ ਵਰਗੀ ਸੋਫਟ ਆਉਂਦੀ ਹੈ, ਬਿਲਕੁਲ ਪੋਲੀ ਪੋਲੀ, ਅਤੇ ਖਾਣ ਵਿੱਚ ਵੀ ਉਹ ਜਿਹੜੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਮੈਂ ਕਿਹਾ ਚਲੋ ਹੈ ਨਾ, ਨਾਲੇ ਤਾਂ ਬੋਰ ਵਾਲੇ ਖਾ ਲੈਣਗੇ ਵਧੀਆ ਖੁਸ਼ ਹੋ ਕੇ, ਦਹੀਂ ਭੇਜ ਦਾਂਗੇ ਨਾਲ ਅਤੇ ਰੋਟੀ ਬਣਾ ਕੇ ਭੇਜ ਦਾਂਗੇ। ਚਾਹ ਉਹ ਕਹਿੰਦੇ ਵੀ ਸਾਨੂੰ ਨਾਲ ਭੇਜ ਦਿਆ ਕਰੋ, ਅਸੀਂ ਠਹਿਰ ਕੇ ਪੀ ਲਿਆ ਕਰਾਂਗੇ ਰੋਟੀ ਤੋਂ ਬਾਅਦ, ਵੀ ਦੁਬਾਰਾ ਨਾ ਲੈ ਕੇ ਆਇਆ ਕਰੋ। ਕਹਿੰਦੇ ਵੀ ਦੋ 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 ਗੇੜੇ ਨਾ ਲਾਇਆ ਕਰੋ। ਅਤੇ ਇਸ ਕਰਕੇ ਡਾਕਟਰ ਸਾਹਿਬ ਹੁਣ ਰੋਟੀ ਲੈ ਜਾਣਗੇ। ਆਹ ਮੈਂ ਮੰਗਵਾਇਆ ਸੀ ਡਾਕਟਰ ਸਾਹਿਬ ਤੋਂ ਕੈਂਪਰ। ਇਹ ਜਿਹੜਾ ਕੈਂਪਰ ਹੈ ਜੀ, ਇਹਨਾਂ ਆਪਣਾ ਜਿਹੜਾ ਵੱਡਾ ਹੈ ਉਹ ਤਾਂ ਧਰਿਆ ਏ ਸੀਗੇ ਮੋਟਰ 'ਤੇ ਮਿਸਤਰੀਆਂ ਵਾਸਤੇ, ਇਹ ਛੋਟਾ ਫਿਰ ਡਾਕਟਰ ਸਾਹਿਬ ਨੇ ਲਿਆਤਾ ਸੀਗਾ। ਅਤੇ ਇਹ ਸੀਗਾ, ਮੈਨੂੰ ਕਹਿ ਰਹੇ ਸੀ, ਕਹਿੰਦੇ ਦਸ ਲੀਟਰ ਦਾ ਇਹ। ਮੈਂ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਇਹ ਦਸ ਲੀਟਰ ਦਾ ਹੋਊਗਾ। ਅਤੇ ਜਦੋਂ ਫਿਰ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਦੇਖਿਆ ਤਾਂ ਇਹਦੇ ਵਿੱਚ ਨਾ ਅੱਠ ਲੀਟਰ ਵਾਂਗੂ ਪਾਣੀ ਪੈ ਜਾਂਦਾ।
ਸਾਨੂੰ ਮੁੱਕਦਾ ਨਹੀਂ ਹੈਗਾ, ਬਹੁਤ ਵਧੀਆ ਸਰ ਜਾਂਦਾ। ਸਵੇਰੇ ਭਰ ਲੈਂਦੇ ਹਾਂ ਅਤੇ ਸਵੇਰੇ ਭਰ ਕੇ ਫਿਰ ਇਹਨੂੰ ਸ਼ਾਮ ਨੂੰ ਭਰ ਲੈਂਦੇ ਹਾਂ। ਬਹੁਤ ਵਧੀਆ ਇਹ ਲੱਗਦਾ, ਠੰਡਾ ਪਾਣੀ ਰਹਿੰਦਾ ਇਹਦੇ ਵਿੱਚ। ਅਤੇ ਆਹ ਦੇਖੋ ਜੀ, ਆਪਣੇ ਖੇਤ ਜਿਹੜੀ ਮੋਟਰ ਲੱਗ ਰਹੀ ਹੈ, ਬੋਰ ਲਾ ਰਹੇ ਨੇ ਭਾਈ। ਮੈਂ ਡਾਕਟਰ ਸਾਹਿਬ ਨੂੰ ਕਹਿ ਤਾ ਸੀਗਾ, ਮੈਂ ਕਿਹਾ ਵੀ ਮੇਰੇ ਤੋਂ ਤਾਂ ਨਹੀਂ ਜਾਇਆ ਜਾਣਾ ਹੈਗਾ, ਵੀ ਤੁਸੀਂ ਮੈਨੂੰ ਜ਼ਰੂਰ ਵੀਡੀਓ ਬਣਾ ਕੇ ਦੱਸਿਓ, ਹੁਣ ਦਿਖਾਇਓ ਹੈ ਨਾ, ਵੀ ਫਿਰ ਆਪਾਂ ਦਿਖਾਵਾਂਗੇ ਵੀਵਰਸ ਨੂੰ ਵੀ ਆਪਣੇ ਕਿਵੇਂ ਬੋਰ ਲੱਗ ਰਿਹਾ, ਕਿਵੇਂ ਕੰਮ ਚੱਲ ਰਿਹਾ। ਆਹ ਦੇਖੋ ਜੀ, ਇੱਥੇ ਮੋਟਰ ਚੱਲ ਰਹੀ ਹੈ ਆਪਣੀ ਅਤੇ ਇੱਥੇ ਆਪਣਾ ਬੋਰ ਹੋ ਰਿਹਾ। ਇਹ ਜਿਹੜੀ ਵੀਡੀਓ ਮੇਰੇ ਕੋਲੇ ਦੋ ਤਿੰਨ ਦਿਨ ਹੋ ਗਏ ਜੀ ਬਣਾ ਕੇ ਰੱਖੀ ਨੂੰ, ਮੈਨੂੰ ਨਾ ਬਿਜ਼ੀ ਹੋਣ ਕਰਕੇ ਮੈਨੂੰ ਟਾਈਮ ਨਹੀਂ ਬਿਲਕੁਲ ਵੀ ਲੱਗਿਆ ਹੈਗਾ ਅਤੇ ਮੈਂ ਇਸ ਕਰਕੇ ਇਹਨੂੰ ਲੇਟ ਹੀ ਐਡੀਟਿੰਗ ਕਰ ਰਹੀ ਹਾਂ ਇਹਦੀ। ਆਹ ਦੇਖੋ, ਇਹ ਜਿਹੜਾ ਬੋਰ ਹੈ ਜੀ ਆਪਣਾ ਤਿੰਨ ਸੌ ਦੇ ਕਰੀਬ ਹੋ ਗਿਆ, ਤਿੰਨ ਸੌ ਤੱਕ ਬੋਰ ਕਰਿਆ ਜੀ ਇਹ ਆਪਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਮੈਂ ਨਹਾ ਕੇ ਆਈ ਸੀਗੀ ਕੇਸੀ, ਇਸ ਕਰਕੇ ਮੈਂ ਸਿਰ ਦੇ ਉੱਤੇ ਤੌਲੀਆ ਲਪੇਟਿਆ ਹੋਇਆ ਜੀ। ਅਤੇ ਬਾਬਾ ਜੀ ਦੀ ਕੜਾਹੀ ਆਪਾਂ ਤਿਆਰ ਕਰਕੇ ਦੇਤੀ ਡਾਕਟਰ ਸਾਹਿਬ ਨੂੰ, ਖਵਾਜਾ ਪੀਰ ਦੀ, ਨਾਲੇ ਜੋਤ ਬਣਾ ਕੇ ਦੇਤੀ ਜੀ। ਅਤੇ ਉਹ ਵੀ ਬਹੁਤ ਜ਼ਰੂਰੀ ਹੈ। ਹੁਣ ਜਿੰਨੇ ਦਿਨ ਆਪਣੇ ਬੋਰ ਦਾ ਕੰਮ ਚੱਲੂਗਾ ਜੀ ਸਮਰਸੀਬਲ ਦਾ, ਉਨੇ ਦਿਨ ਆਪਣੇ ਕੜਾਹੀ ਜਾਊਗੀ, ਨਾਲੇ ਜੋਤ ਜਾਊਗੀ ਖਵਾਜਾ ਪੀਰ ਦੀ, ਨਾਲੇ ਕੜਾਹੀ ਜਾਊਗੀ ਬਣ ਕੇ ਗੁੜ ਵਾਲੇ ਚੌਲ। ਅਤੇ ਇਹ ਖਵਾਜਾ ਪੀਰ ਦੀ ਕੜਾਹੀ ਹੁੰਦੀ ਹੈ ਜੀ। ਅਤੇ ਬਹੁਤ ਬਿਜੀ ਜਿਹੇ ਦਿਨ ਚੱਲ ਰਹੇ ਨੇ, ਗਰਮੀ ਵੀ ਬਹੁਤ ਜ਼ਿਆਦਾ ਆ, ਹੱਦੋਂ ਵੱਧ ਆ। ਜੇ ਰਸੋਈ 'ਚ ਆਉਂਦੇ ਆ ਤਾਂ ਉਦੋਂ ਗਰਮੀ ਲੱਗਦੀ ਆ, ਕੀ ਕਰੀਏ, ਬਹੁਤ ਜ਼ਿਆਦਾ ਦੁਖੀ ਹੋਏ ਪਏ ਆ ਗਰਮੀ ਨਾਲ। ਮੈਨੂੰ ਐਂ ਲੱਗਦਾ ਨਾ ਜਿਵੇਂ ਨਾ ਮੇਰੀ ਸਕਿੰਨ 'ਤੇ ਉੱਤੇ ਨਾ ਕੋਈ ਐਲਰਜੀ ਟਾਈਪ ਹੋ ਗਈ ਹੋਵੇ ਨਾ, ਜਲਨ ਹੁੰਦੀ ਹੈ ਫੇਸ 'ਤੇ, ਬਹੁਤ ਇਚਿੰਗ ਜਿਹੀ ਹੁੰਦੀ ਆ। ਤਿੰਨ ਚਾਰ ਦਿਨ ਹੋ ਗਏ। ਕੱਲ੍ਹ ਨੂੰ ਆਪਾਂ ਤੁਹਾਡੇ ਨਾਲ ਨਾ ਫੇਸ ਪੈਕ ਸ਼ੇਅਰ ਕਰਾਂਗੇ, ਬਹੁਤ ਵਧੀਆ ਫੇਸ ਪੈਕ ਹੈ, ਰਿਜ਼ਲਟ ਵੀ ਬਹੁਤ ਵਧੀਆ ਉਹਦਾ। ਉਹਦੇ ਨਾਲ ਫੇਸ ਆਪਣਾ ਸ਼ਾਇਦ ਠੀਕ ਹੋ ਜਾਵੇ, ਮੈਨੂੰ ਤਾਂ ਲੱਗਦਾ ਵੀ ਸੌ ਪਰਸੈਂਟ ਠੀਕ ਹੋ ਜਾਊਗਾ, ਕਿਉਂਕਿ ਮੈਂ ਪਹਿਲਾਂ ਵੀ ਯੂਜ਼ ਕੀਤਾ ਹੋਇਆ ਜੀ। ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਗਰਮੀ ਦੇ ਨਾਲ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਨੂੰ ਗਰਮੀ ਆਉਂਦੀ ਹੈ ਬਾਰ-ਬਾਰ, ਆਪਾਂ ਬਾਰ-ਬਾਰ ਹੈ ਨਾ ਮੂੰਹ ਪੂੰਝਦੇ ਹਾਂ ਅਤੇ ਕੱਪੜੇ ਨਾਲ ਉਹ ਛਿੱਲਿਆ ਜਾਂਦਾ ਹੈ ਨਾ ਫੇਸ। ਮੈਨੂੰ ਐਂ ਲੱਗਦਾ ਜਿਵੇਂ ਐਂ ਹੋ ਗਿਆ ਹੁੰਦਾ। ਬਾਕੀ ਦੇਖੋ, ਬਹੁਤ ਜ਼ਿਆਦਾ ਜਲਨ ਹੋ ਰਹੀ ਆ ਫੇਸ 'ਤੇ। ਅਤੇ ਮੈਂ ਧਰੀ ਹੋਈ ਸੀ ਮਲਾਈ ਘਿਓ ਬਣਨ ਵਾਸਤੇ, ਮੈਂ ਘਿਓ ਬਣਾ ਰਹੀ ਸੀਗੀ। ਅਤੇ ਮੈਂ ਨਾ ਉਹ ਨਹੀਂ ਕਰਦੀ ਹੁੰਦੀ, ਰਿੜਕਦੀ ਨਹੀਂ ਹੁੰਦੀ ਘਿਓ, ਮਲਾਈ ਮੱਖਣ ਨਹੀਂ ਕੱਢਦੀ ਹੁੰਦੀ, ਮੈਂ ਡਾਇਰੈਕਟ ਹੀ ਧਰ ਲੈਂਦੀ ਹੁੰਦੀ ਹਾਂ ਮਲਾਈ। ਪਹਿਲਾਂ ਫਰਿੱਜ 'ਚੋਂ ਕੱਢ ਕੇ ਬਾਹਰ ਧਰ ਦਿੰਦੇ ਹਾਂ, ਫਿਰ ਬਸ ਜਦੋਂ ਉਹ ਨੋਰਮਲ ਜਿਹੀ ਹੋ ਜਾਂਦੀ ਹੈ, ਠੰਡੀ ਨਹੀਂ ਰਹਿੰਦੀ, ਯਾਨੀ ਰੂਮ ਟੈਂਪਰੇਚਰ 'ਤੇ ਆ ਜਾਂਦੀ ਹੈ, ਫਿਰ ਉਹਨੂੰ ਮੈਂ ਗੈਸ 'ਤੇ ਧਰ ਦਿੰਦੀ ਹਾਂ ਅਤੇ ਹੌਲੀ ਹੌਲੀ ਘਿਓ ਬਣ ਜਾਂਦਾ। ਬਹੁਤ ਵਧੀਆ ਘਿਓ ਬਣਦਾ ਜੀ। ਅਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਹੈ ਨਾ, ਬਹੁਤ ਵਧੀਆ ਘਿਓ ਬਣਦਾ ਹੁੰਦਾ। ਮੈਂ ਐਵੇਂ ਬਣਾਉਂਦੀ ਹੁੰਦੀ ਹਾਂ, ਮੈਂ ਮਧਾਣੀ ਨਹੀਂ ਲਾਉਂਦੀ ਹੁੰਦੀ, ਡਾਇਰੈਕਟ ਮਲਾਈ ਦਾ ਘਿਓ ਬਣਾ ਲੈਂਦੀ ਹਾਂ, ਕਿਉਂਕਿ ਉਬਲਿਆ ਹੋਇਆ ਦੁੱਧ ਹੁੰਦਾ ਹੈ ਨਾ, ਕੱਚਾ ਨਹੀਂ ਹੁੰਦਾ, ਕਰੀਮ ਨਹੀਂ ਹੁੰਦੀ, ਆਪਣੇ ਉਬਲੇ ਹੋਏ ਦੁੱਧ ਦੀ ਮਲਾਈ ਹੁੰਦੀ ਹੈਗੀ। ਪਹਿਲਾਂ ਮੈਂ ਉਬਾਲੀ ਦੇ ਦਿੰਦੀ ਹਾਂ ਦੁੱਧ ਨੂੰ, ਫਿਰ ਉਹਨੂੰ ਫਰਿੱਜ 'ਚ ਰੱਖ ਦਿੰਦੀ ਹਾਂ। ਅਤੇ ਜਿਵੇਂ ਸਵੇਰੇ ਮਲਾਈ ਉਬਾਲੀ ਦੇ ਤੀ ਦੁੱਧ ਨੂੰ, ਫਿਰ ਮੈਂ ਉਹਨੂੰ ਪੂਰਾ ਦਿਨ ਨਹੀਂ ਛੇੜਦੀ ਅਤੇ ਰਾਤ ਨੂੰ ਨਹੀਂ ਛੇੜਨਾ ਹੈਗਾ। ਦੂਜੇ ਦਿਨ ਸਵੇਰੇ ਉਹਦੇ ਉੱਤੋਂ ਮਲਾਈ ਲਾਉਣੀ ਹੈ, ਬਹੁਤ ਵਧੀਆ ਮਲਾਈ ਆ ਜਾਂਦੀ ਹੈ ਅਤੇ ਫਿਰ ਆਪਣਾ ਘਿਓ ਵੀ ਬਹੁਤ ਵਧੀਆ ਬਣ ਜਾਂਦਾ। ਚਲੋ ਦਿਖਾਉਣੀ ਆ ਤੁਹਾਨੂੰ ਹੈ ਨਾ ਕਿਵੇਂ ਬਣਦੀ ਆ। ਆਹ ਦੇਖੋ ਜੀ, ਹੁਣ ਨਾ ਇਹ ਰਿੱਝ ਰਹੀ ਹੈ ਮਲਾਈ, ਉਬਲ ਰਹੀ ਹੈ, ਹੌਲੀ ਹੌਲੀ ਇਹ ਹੋ ਜੂਗੀ, ਘਿਓ ਨਿਕਲਿਆ ਹੋਊਗਾ ਇਹਦੇ ਵਿੱਚੋਂ, ਬਹੁਤ ਵਧੀਆ ਘਿਓ ਬਣੂਗਾ। ਐਵੇਂ ਇਹਨੂੰ ਹੌਲੀ ਹੌਲੀ ਹਿਲਾਈ ਜਾਣਾ, ਬਹੁਤ ਵਧੀਆ ਘਿਓ ਬਣ ਜਾਂਦਾ ਹੈ। ਮੈਂ ਬਾਹਰ ਚਲੀ ਗਈ ਥੋੜ੍ਹਾ ਜਿਹਾ ਚਿਰ, ਉਹ ਥੋੜ੍ਹਾ ਜਿਹਾ ਨਾ ਥੱਲੇ ਟੱਚ ਹੋ ਗਈ, ਇਹਦੇ ਕਰਕੇ ਨਾ ਆਹ ਜਿਹੜੇ ਕਾਲੇ ਕਾਲੇ ਜਿਹੇ ਨੇ ਆਹ ਵਾਲੇ, ਇਹ ਬਣ ਗਏ ਇਹਦੇ ਵਿੱਚ, ਥੱਲੇ ਲੱਗ ਗਈ ਥੋੜ੍ਹੀ ਜਿਹੀ। ਵੈਸੇ ਤਾਂ ਨਹੀਂ ਲੱਗੀ, ਉਹ ਥੋੜ੍ਹੀ ਜਿਹੀ ਜਿਵੇਂ ਥੱਲੇ ਟੱਚ ਜਿਹਾ ਹੋ ਜਾਂਦਾ ਹੈ ਨਾ, ਖੁਰਚਣ ਜਿਹੀ ਹੋ ਜਾਂਦੀ ਹੈ, ਉਵੇਂ ਹੋ ਗਈ। ਬਸ ਇਹਨੂੰ ਨਾ ਬਾਹਰ ਪਰੇ ਨਾ ਹੋਵੇ ਛੱਡ ਕੇ, ਮੈਂ ਤਾਂ ਬਾਹਰ ਚਲੀ ਗਈ ਥੋੜ੍ਹਾ ਜਿਹਾ ਚਿਰ, ਦੋ ਕੁ ਮਿੰਟ, ਅਤੇ ਆਉਂਦੇ ਨੂੰ ਬਸ ਐਂ ਹੋ ਗਈ ਥੋੜ੍ਹੀ ਜਿਹੀ। ਆਹ ਦੇਖੋ ਹੁਣ ਆਪਣਾ ਨਾ ਘਿਓ ਨਿਕਲਣ ਲੱਗ ਗਿਆ ਹੈ ਨਾ। ਐਵੇਂ ਨਾ ਇਹਦੇ ਹੌਲੀ ਹੌਲੀ ਫੁੱਟ ਬਣ ਜਾਣਗੇ, ਸਾਰਾ ਘਿਓ ਉੱਪਰ ਆ ਜਾਊਗਾ, ਫੁੱਟ ਨੇ ਜਿਹੜੇ ਉਹ ਥੱਲੇ ਬਹਿ ਜਾਣਗੇ। ਬਹੁਤ ਵਧੀਆ ਘਿਓ ਬਣਦਾ, ਐਵੇਂ ਤੁਸੀਂ ਬਣਾ ਕੇ ਦੇਖਿਓ ਹੈ ਨਾ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ ਹੈ ਨਾ। ਆਹ ਦੇਖੋ ਐਂ ਬਣ ਜੂਗਾ ਇਹ, ਐਂ ਨਿਕਲ ਆਉਂਦਾ ਜੀ ਇਹਦੇ ਤੋਂ ਘਿਓ।
ਬਸ ਥੋੜ੍ਹਾ ਟਾਈਮ ਹੋਰ ਲੱਗੂਗਾ, ਦਸ ਕੁ ਮਿੰਟ ਲੱਗਣਗੇ, ਸਾਰਾ ਘਿਓ ਆਪਣਾ ਬਣ ਕੇ ਤਿਆਰ ਹੋ ਜਾਊਗਾ।